ਆਏ ਹੋਏ ਨੇ ਸਾਰੇ ਵਲੰਟੀਅਰ ਜਿੰਨੇ ਵੀ ਸਿਵਲ ਡਿਫੈਂਸ ਦੀ ਸੇਵਾ ਕਰਨ ਲਈ ਇੱਥੇ ਤਨ ਮਨ ਧਨ ਤੋਂ ਰਾਤ ਦਿਨ ਡਿਊਟੀਆਂ ਨਿਭਾ ਰਹੇ ਨੇ। ਮੈਂ ਸਾਰਿਆਂ ਨੂੰ ਇਹ ਹੜ੍ਹਾਂ ਨਾਲ ਇੰਨੇ ਮਤਲਬ ਮੁਸ਼ਕਲ ਮੁਸ਼ਕਲ ਦੇ ਵਿੱਚ ਗੁਜ਼ਾਰ ਰਹੇ ਨੇ, ਘਰਾਂ 'ਚ ਕਿਸ ਤਰ੍ਹਾਂ ਰਹਿ ਰਹੇ ਨੇ, ਪਾਣੀ ਛੱਤਾਂ 'ਚ ਹੋ ਰਿਹਾ, ਰਾਸ਼ਨ ਦੀ ਪ੍ਰੋਬਲਮ ਆ, ਖਾਣਾ ਬਣਾ ਨਹੀਂ ਸਕਦੇ। ਖਾਣਾ ਬਣਾਉਣ ਲਈ ਇਹਨਾਂ ਨੂੰ ਰਾਸ਼ਨ ਸੁੱਕਾ ਚਾਹੀਦਾ ਸੀਗਾ। ਅਸੀਂ ਪੁੱਛੇ ਗਏ ਆ, ਜਿੰਨਾ ਕੁ ਹੋ ਸਕਦਾ ਅਸੀਂ ਕੀਤਾ, ਹੋਰ ਇਸ ਤੋਂ ਬਾਅਦ ਵੀ ਕਰਾਂਗੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਸ ਤਾਂ ਸਰਕਾਰ ਤੋਂ ਇਹੀ ਮੰਗ ਮੰਗਦੇ ਵੀ ਸਾਨੂੰ ਟਿੱਪਰ ਮਿੱਟੀ ਦਾ ਜ਼ਰੂਰ ਸਾਡੇ ਕਰੇ ਜਾਵੇ ਹੈਲਪ, ਹਨਾ, ਬੰਨ ਸਾਡਾ ਮਜ਼ਬੂਤ ਬਣ ਜਾਵੇ, ਘਰਾਂ 'ਚ ਪਾਣੀ ਨਾ ਆਵੇ।
ਪਾਣੀ ਨਾ ਆਵੇ।
ਹਾਂਜੀ, ਹੋਰ ਤਾਂ ਅਸੀਂ
ਡਿਪਾਰਟਮੈਂਟ ਸਿਵਲ ਡਿਪਾਰਟਮੈਂਟ ਤੋਂ ਆਏ ਨੇ ਸਾਡੇ ਚੀਫ ਸਾਹਿਬ ਨੇ ਇਹ।
ਸਿਵਲ ਡਿਫੈਂਸ ਲੁਧਿਆਣਾ ਅਤੇ ਪੰਜਾਬ ਦੇ ਚੀਫ ਵਾਰਡਨ ਗੁਰਚਰਨ ਸਿੰਘ ਅਤੇ Raj Kumar Kashyap, deputy chief warden civil defence ਅਤੇ deputy commissioner cum controller defence Ludhiana ਦੀ ਅਗਵਾਈ ਹੇਠ ਹੜ੍ਹ ਪੀੜਤਾਂ ਲਈ ਜ਼ਰੂਰੀ ਰਾਸ਼ਨ ਸਮੱਗਰੀ ਪਹੁੰਚਾਉਣ ਲਈ ਸ਼ਨੀ ਦੇਵ ਮੰਦਰ ਦੇ ਨੇੜੇ ਲੱਗਦੇ ਸਤਲੁਜ ਦਰਿਆ ਦੀ ਮਾਰ ਝੇਲ ਰਹੇ ਪਿੰਡ ਵਾਸੀਆਂ ਦੀ ਮਦਦ ਲਈ ਧੂਸੀ ਬੰਨ੍ਹ ਦੇ ਨਜ਼ਦੀਕ ਚਾਰ ਤੋਂ ਪੰਜ ਪਿੰਡ ਵਾਸੀਆਂ ਨੂੰ ਸੁੱਕਾ ਰਾਸ਼ਨ ਮੁਹੱਈਆ ਕਰਵਾਇਆ ਗਿਆ, ਜਿੱਥੇ ਪਿੰਡ ਵਾਸੀਆਂ ਦਾ ਮੌਜੂਦਾ ਸੂਬਾ ਸਰਕਾਰ ਤੇ ਆਰੋਪ ਵੀ ਲਗਾਏ ਗਏ ਕਿ ਸਰਕਾਰ ਵੱਲੋਂ ਖਾਣ ਪੀਣ ਦੀਆਂ ਵਸਤੂਆਂ ਮੁਹੱਈਆ ਨਹੀਂ ਕਰਵਾਈਆਂ ਗਈਆਂ। ਲੁਧਿਆਣਾ ਤੋਂ ਰਾਮ ਰਾਜਪੂਤ ਦੀ ਰਿਪੋਰਟ।
ਹਾਂਜੀ, ਕੋਈ ਵੀ ਨਹੀਂ ਆਈ ਸਹੂਲਤ ਸਾਨੂੰ। ਧੰਨਵਾਦ ਜਿਹੜਾ ਤੁਸੀਂ ਸਾਨੂੰ
ਸਿਵਲ ਡਿਫੈਂਸ ਲੁਧਿਆਣਾ।
ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲ ਆਇਆ ਜੀ ਕੋਈ ਤੁਹਾਡੀ ਸਾਰ ਲੈਣ ਵਾਸਤੇ ਕੋਈ?
ਨਹੀਂ ਜੀ।
ਤੇ ਤਰਪਾਲਾਂ ਜਿਹੜੀ ਤੁਹਾਨੂੰ
ਪਹਿਲਾਂ ਦੇ ਗਏ ਪੰਦਰਾਂ ਤਰਪਾਲਾਂ ਆਈਆਂ।
ਹਾਂਜੀ, ਮਿਲੀਆਂ। ਹਾਂਜੀ, ਘੱਟ।
ਤਰਪਾਲਾਂ ਭੇਜ ਦੇ, ਹੋਰ ਭੇਜ ਦਾਂਗੇ, ਹੋਰ ਭੇਜ ਦਾਂਗੇ, ਘੱਟ ਗਿਆ।
ਹੋਰ ਭੇਜ ਦਾਂਗੇ ਕੋਈ।
ਮਾਤਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਇਸ ਤਾਂ ਸਰਕਾਰ ਤੋਂ ਇਹੀ ਮੰਗ ਮੰਗਦੇ ਵੀ ਸਾਨੂੰ ਟਿੱਪਰ ਮਿੱਟੀ ਦਾ ਜ਼ਰੂਰ ਸਾਡੇ ਕਰੇ ਜਾਵੇ ਹੈਲਪ, ਹਨਾ, ਬੰਨ ਸਾਡਾ ਮਜ਼ਬੂਤ ਬਣ ਜਾਵੇ, ਘਰਾਂ 'ਚ ਪਾਣੀ ਨਾ ਆਵੇ।
ਪਾਣੀ ਨਾ ਆਵੇ।
ਹਾਂਜੀ, ਹੋਰ ਤਾਂ ਅਸੀਂ ਕੁਛ ਨਹੀਂ ਮੰਗਦੇ।
ਬੰਨ ਦੀ ਮੇਨ ਆ ਨਾ, ਬੰਨ ਬੰਨ ਦਾ ਕਰਦੇ।
ਘਰ ਹੀ ਰੁੜ ਗਏ ਤਾਂ ਫਿਰ ਅਸੀਂ ਕਿੱਥੇ ਜਾਵਾਂਗੇ?
ਹਾਂ, ਬਿਲਕੁਲ।
ਹਾਂਜੀ।
ਕੀ ਕਹੋਗੇ ਮਾਤਾ ਜੀ, ਵੋਟਾਂ ਵੇਲੇ ਤਾਂ ਇੱਥੇ ਸਾਰੀਆਂ ਪਾਰਟੀਆਂ ਆਉਂਦੀਆਂ ਵਾ, ਇਸ ਵੇਲੇ ਕੋਈ ਤੁਹਾਡੇ ਕੋਲ ਕਿਸੇ ਨੇ ਪਹੁੰਚ ਕੀਤੀ?
ਨਹੀਂ ਸਰ, ਨਹੀਂ, ਕੋਈ ਵੀ ਨਹੀਂ ਆਇਆ।
ਹਾਂਜੀ ਸਰ, ਅੱਜ ਦਾ ਜਿਹੜਾ ਰਾਸ਼ਨ ਵਿਤਰਨ ਕੀਤਾ ਗਿਆ, ਇਹਦੇ ਬਾਰੇ ਦੱਸੋ।
ਮੈਂ Rajkumar Kashyap, deputy chief warden civil defence Ludhiana ਤੋਂ ਸਾਡੇ ਮਾਨਯੋਗ deputy commissioner cum controller civil defence Ludhiana ਦੇ ਹਿਮਾਂਸ਼ੂ ਜੈਨ ਸਾਹਿਬ ਦੀ ਅਗਵਾਈ ਹੇਠ ਔਰ ਸਾਡੇ ਲੁਧਿਆਣਾ ਸ਼ਹਿਰ ਦੇ, ਪੰਜਾਬ ਦੇ ਚੀਫ ਵਾਰਡਨ ਸਰਦਾਰ ਗੁਰਚਰਨ ਸਿੰਘ, ਜਿਹੜੇ ਕਿ ਰਾਸ਼ਟਰਪਤੀ ਅਵਾਰਡੀ ਨੇ, ਉਹਨਾਂ ਨੂੰ ਕਰੋਨਾ ਵੇਲੇ ਰਾਸ਼ਟਰਪਤੀ ਅਵਾਰਡ ਮਿਲਿਆ। ਉਹ ਇਹੀ ਸੇਵਾ ਕਰਦੇ ਹੋਏ ਕਰੋਨਾ 'ਚ ਬਹੁਤ ਸੇਵਾ ਕੀਤੀ ਰਾਤ ਦਿਨ ਉਹਨਾਂ ਨੇ। ਆ ਹੁਣ ਵੀ ਹਰ ਵੇਲੇ ਅਸੀਂ ਹਰ ਪਿੰਡਾਂ 'ਚ ਜਾ ਰਹੇ ਨੇ, ਜਿੱਥੇ ਪਿੰਡਾਂ ਦੇ ਵਿੱਚ।
ਜ਼ਰੂਰਤ ਹੈਗੀ ਆ ਕਿਸੇ ਚੀਜ਼ ਦੀ ਵੀ, ਉਹ ਅਸੀਂ ਮੁਹੱਈਆ ਕਰਾ ਰਹੇ ਹਾਂ। ਔਰ ਉਹਨਾਂ ਨੇ ਰਾਸ਼ਨ ਭੇਜਿਆ ਚੀਫ ਸਾਹਿਬ ਨੇ, ਤਾਂ ਵੀ ਜਾ ਕੇ ਇਹਨਾਂ ਨੂੰ, ਮਾਤਾ ਨੂੰ, ਸਾਰਿਆਂ ਨੂੰ ਘਰਾਂ 'ਚ ਰਾਸ਼ਨ ਦੇ ਕੇ ਆਓ। ਮੇਰੇ ਨਾਲ ਸਾਰੀ ਟੀਮ ਆਈ ਹੈ, ਸਿਵਲ ਵਲੰਟੀਅਰ ਆਏ ਆ, ਡਿਵੀਜ਼ਨ ਵਾਰਡਨ ਆਏ ਨੇ, ਡਿਵੀਜ਼ਨ ਵਾਰਡਨ ਚਰਨਜੀਤ ਸਿੰਘ ਇਹ ਕੋਆਰਡੀਨੇਟਰ ਨੇ, ਇਹ ਚਰਨਜੀਤ ਸਿੰਘ ਡਿਵੀਜ਼ਨ ਵਾਰਡਨ ਔਰ ਕੋਆਰਡੀਨੇਟਰ ਕਮ ਸਿਵਲ ਡਿਫੈਂਸ ਲੁਧਿਆਣਾ ਸਾਡੇ ਵਿੱਚ ਆਏ ਨੇ। ਡਿਵੀਜ਼ਨ ਨੰਬਰ ਛੇ ਦੇ ਔਰ ਡਿਵੀਜ਼ਨ ਵਾਰਡਨ ਐਸ ਕੇ ਖੰਨਾ ਸਾਹਿਬ, ਜਿਹੜੇ ਕਿ ਸਾਡੇ ਮੀਡੀਆ ਪ੍ਰਭਾਰੀ ਵੀ ਨੇ, ਇੰਚਾਰਜ ਨੇ ਸਿਵਲ ਡਿਫੈਂਸ ਦੇ। ਔਰ ਔਰ ਡਿਵੀਜ਼ਨ ਨੰਬਰ ਦੋ ਤੋਂ ਭੁਪਿੰਦਰ ਸਿੰਘ ਆਏ ਨੇ, ਨਾਲ ਉਹਦੇ ਡਿਪਟੀ ਗੁਰਦੇਵ ਸਿੰਘ ਆਏ ਨੇ। ਚ- ਚਰਨਜੀਤ ਦੇ ਵੀ ਡਿਵੀਜ਼ਨ ਨੰਬਰ ਚਾਰ ਤੋਂ ਡਿਪਟੀ ਆਏ ਹੋਏ ਨੇ, ਅ, ਭੱਟੀ ਸਾਹਿਬ ਆਏ ਨੇ। ਤਾਂ ਆਪਣਾ ਕੀ ਨਾਮ ਦੂਜਾ ਦੇਵਗੁਣ ਸ਼ਰਮਾ ਜੀ ਡਿਵੀਜ਼ਨ ਨੰਬਰ ਤਿੰਨ ਤੋਂ, ਉਹ ਵੀ ਆਏ ਹੋਏ ਨੇ ਆਪਣੀ ਟੀਮ ਲੈ ਕੇ। ਉਹਨਾਂ ਦੇ ਡਿਪਟੀ ਸਾਹਿਬ ਵੀ ਆਏ ਹੋਏ ਉਮਾ ਸ਼ੰਕਰ ਜੀ। ਬਾਕੀ ਸਾਰੇ ਵਲੰਟੀਅਰ ਆਏ ਹੋਏ ਨੇ। ਸਾਰੇ ਵਲੰਟੀਅਰ ਜਿੰਨੇ ਵੀ ਸਿਵਲ ਡਿਫੈਂਸ ਦੀ ਸੇਵਾ ਕਰਨ ਲਈ ਇੱਥੇ ਤਨ ਮਨ ਧਨ ਤੋਂ ਰਾਤ ਦਿਨ ਡਿਊਟੀਆਂ ਨਿਭਾ ਰਹੇ ਨੇ, ਮੈਂ ਇਹਨਾਂ ਦਾ ਬਹੁਤ ਆਭਾਰੀ ਹਾਂ। ਔਰ ਜਿਹੜੇ ਕਿ ਇੱਥੇ ਲੋੜਵੰਦ ਸਾਰਿਆਂ ਨੂੰ ਇਹ ਹੜ੍ਹਾਂ ਨਾਲ ਇੰਨੀ ਮਤਲਬ ਮੁਸ਼ਕਲ ਮੁਸ਼ਕਲ ਦੇ ਵਿੱਚ ਗੁਜ਼ਾਰ ਰਹੇ ਨੇ, ਘਰਾਂ 'ਚ ਕਿਸ ਤਰ੍ਹਾਂ ਰਹਿ ਰਹੇ ਨੇ, ਪਾਣੀ ਛੱਤਾਂ 'ਚ ਹੋ ਰਿਹਾ, ਰਾਸ਼ਨ ਦੀ ਪ੍ਰੋਬਲਮ ਆ, ਖਾਣਾ ਬਣਾ ਨਹੀਂ ਸਕਦੇ। ਖਾਣਾ ਬਣਾਉਣ ਲਈ ਇਹਨਾਂ ਨੂੰ ਰਾਸ਼ਨ ਸੁੱਕਾ ਚਾਹੀਦਾ ਸੀਗਾ। ਅਸੀਂ ਪੁੱਛੇ ਗਏ ਆ, ਜਿੰਨਾ ਕੁ ਹੋ ਸਕਦਾ ਅਸੀਂ ਕੀਤਾ, ਹੋਰ ਇਸ ਤੋਂ ਬਾਅਦ ਵੀ ਕਰਾਂਗੇ।
ਕਿੰਨੀਆਂ ਕਿੱਟਾਂ ਤੁਸੀਂ ਅੱਜ ਅ, ਵਿਤਰਨ ਕੀਤੀਆਂ?
ਅੱਜ ਅਸੀਂ ਹੁਣ ਪੰਜ ਸੌ ਕਿੱਟਾਂ ਲਿਆਂਦੀਆਂ ਨੇ, ਜਿਹੜੇ ਇੱਥੇ ਚਾਰ ਪਿੰਡਾਂ 'ਚ ਦੇਣੀਆਂ ਨੇ, ਅੱਗੇ ਜਾਣਾ ਹੈਗਾ। ਇੱਥੇ ਵੀਹ ਕੁ ਮੇਰੇ ਖਿਆਲ ਘਰ ਜਾਂ ਪੰਦਰਾਂ ਘਰ ਜਿੰਨੇ ਵੀ ਆ, ਉਹਨਾਂ ਨੂੰ ਅਸੀਂ ਕਿੱਟਾਂ ਦੇ ਦਿੱਤੀਆਂ।
ਕਿਹੜੇ ਕਿਹੜੇ ਇਲਾਕੇ ਵਿੱਚ ਆਪਣਾ ਕਿੱਟਾਂ ਵੰਡ ਰਹੇ ਹੋ ਜੀ?
ਅਸੀਂ ਇਹ ਅ, ਪਿੰਡ ਆਪਣਾ ਪਹਿਲਾ ਪਿੰਡ ਹੈਗਾ ਅ, ਲੁਧਿਆਣੇ ਦੇ ਵਿੱਚ ਪੈਂਦਾ ਆਲੋਵਾਲ, ਆਲੋਵਾਲ ਪਿੰਡ ਪੈਂਦਾ ਹੈ। ਆਲੋਵਾਲ ਪਿੰਡ ਦੇ ਵਿੱਚ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਘਰਾਂ 'ਚ ਮੈਂ ਆਪਣੀ ਮਾਵਾਂ ਮਾਵਾਂ ਭੈਣਾਂ ਨੂੰ
ਭੋਲੇਵਾਲ, ਭੋਲੇਵਾਲ।
ਆਹੋ, ਉਹ ਇਹ ਇਹ ਜਿਹੜੀ ਸਾਡੀਆਂ ਮਾਵਾਂ ਭੈਣਾਂ, ਜਿਹੜੇ ਸਾਡੇ ਬਜ਼ੁਰਗ ਨੇ, ਇਹਨਾਂ ਦਾ ਆਸ਼ੀਰਵਾਦ ਲੈਣ ਆਏ ਹਾਂ ਅਸੀਂ। ਤਾਂ ਉਹ ਇਹ ਸਾਰੀ ਟੀਮ ਦੀ ਅਗਵਾਈ ਹੇਠ ਅਸੀਂ ਇਹ ਸਾਰਾ ਇਹਨਾਂ ਦਾ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ। ਇਹਨਾਂ ਨੂੰ ਅਸੀਂ ਅਸੀਂ ਹੁਣ ਵੀ ਵਾਅਦਾ ਕਰਕੇ ਜਾਂਦੇ, ਵਾਅਦਾ ਕਰਕੇ ਪਰਸੋਂ ਆਏ ਸੀਗੇ। ਇਹਨਾਂ ਨੂੰ ਇਹਨਾਂ ਸਾਨੂੰ ਦੱਸਿਆ ਵੀ ਆਹ ਪ੍ਰੋਬਲਮ ਹੈਗੀ ਆ, ਤਾਂ ਅਸੀਂ ਕਿਹਾ ਵੀ ਅਸੀਂ ਤੁਹਾਡਾ ਇਹ ਪ੍ਰੋਬਲਮ ਹੱਲ ਕਰ ਦਾਂਗੇ ਜਿੰਨਾ ਹੋ ਸਕਿਆ। ਅਸੀਂ ਉਹਨਾਂ ਕੁ ਜਿੰਨਾ ਕੁ ਇਹਨਾਂ ਨੂੰ ਕਹਿ ਗਏ, ਵਾਅਦਾ ਅਸੀਂ ਆਪਣਾ ਨਿਭਾਇਆ। ਔਰ ਅੱਗੇ ਜਿੰਨੇ ਵੀ ਜ਼ਰੂਰਤ ਹੋਏਗੀ ਅਸੀਂ ਆਉਂਦੇ ਰਹਾਂਗੇ, ਇਹਨਾਂ ਨੂੰ ਉਹ ਸਾਰੀ ਚੀਜ਼ਾਂ ਮੁਹੱਈਆ ਕਰਾਵਾਂਗੇ ਅਸੀਂ ਜਿੰਨਾ ਵੀ ਹੋ ਸਕਦਾ ਹੈ, ਤੇ ਰਾਸ਼ਨ ਤੋਂ ਇਲਾਵਾ ਵੀ ਇਹ ਵੀ। ਤਾਂ ਇਹ ਇਹਨਾਂ ਦਾ ਮੈਂ ਬਹੁਤ ਧੰਨਵਾਦ ਹਾਂ ਜਿਹੜੇ ਕਿ
ਨੰਬਰ ਸਾਹਿਬ, ਅੱਗੇ ਆਓ ਤੁਸੀਂ। ਕੋਈ ਮੌਜੂਦਾ ਕੋਈ ਐਮਐਲਏ ਸਾਹਿਬ ਜਾਂ ਕੋਈ ਹੋਰ?
ਹਾਂ, ਕੱਲ ਸੰਗੋਵਾਲ ਸਾਹਿਬ ਆਏ ਸੀਗੇ ਜੀ, ਉਹ ਆਪਣੇ ਤਰਪਾਲਾਂ ਤਰਪੂਲਾਂ ਦੇ ਕੇ ਗਏ ਜੀ।
ਕਿੰਨੇ ਕੁ ਤਰਪਾਲਾਂ ਦੇ ਗਏ ਜੀ?
ਉਹ ਘਰਾਂ ਦੇ ਹਿਸਾਬ ਨਾਲ ਹੀ ਦੇ ਕੇ ਗਏ ਜੀ, ਘਰ ਘਰ ਫਿਰ ਕੇ।
ਕੋਈ ਤਰਪਾਲਾਂ ਤੋਂ ਇਲਾਵਾ ਕੋਈ ਰਾਸ਼ਨ ਵਗੈਰਾ, ਕੋਈ ਚਾਰਾ ਪਸ਼ੂਆਂ ਵਾਸਤੇ ਕੋਈ ਚੀਜ਼?
ਅ, ਪਸ਼ੂਆਂ ਦਾ ਚਾਰਾ ਭੇਜਿਆ ਜੀ, ਪਸ਼ੂਆਂ ਦਾ ਚਾਰਾ ਬੰਡਲ ਪਿਆ ਤੁਹਾਡੇ ਸਾਹਮਣੇ।
ਰਾਸ਼ਨ ਵਗੈਰਾ ਨਹੀਂ ਆਇਆ ਜੀ?
ਨਹੀਂ, ਰਾਸ਼ਨ ਨਹੀਂ, ਸੁ- ਨਹੀਂ, ਤੁਸੀਂ ਲੈ ਕੇ ਆਏ ਆ ਜੀ ਰਾਸ਼ਨ।
ਠੀਕ ਹੈ ਜੀ। ਸਰਕਾਰ ਵੱਲੋਂ ਕੋਈ ਰਾਸ਼ਨ ਨਹੀਂ ਆਇਆ ਜੀ?
ਤੇ ਸਰਕਾਰ ਵੱਲੋਂ ਨਹੀਂ ਰਾਸ਼ਨ ਹਾਲ ਦੀ ਘੜੀ ਆਇਆ। ਉਹ ਤਾਂ ਚਲੋ ਥੋੜਾ ਬਹੁਤ ਜਿੱਦਾਂ ਸੀਗਾ ਕੱਲ ਲੈ ਕੇ ਆਏ ਸੀ ਉਹ ਉਹ ਜਿੰਨਾ ਕੁ ਸਰਕਾਰ ਨੂੰ ਪਿੱਛੋਂ ਕੋਈ ਆਇਆ ਅਫਸਰਾਂ ਨੂੰ ਲੈ ਕੇ ਆਏ ਸੀ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ, ਕੋਈ ਮੈਸੇਜ ਤੁਹਾਡੇ ਵੱਲੋਂ?
ਪੰਜਾਬ ਸਰਕਾਰ ਨੂੰ ਇਹ ਆ ਵੀ ਜਿਹੜੀ ਹੜ੍ਹ ਦੀ ਆਪਦਾ ਦੇ ਵਿੱਚ ਮਤਲਬ ਜਨਤਾ ਫਸੀ ਹੋਈ ਹੈ ਜੀ, ਜਾਂ ਫਸਲਾਂ ਕਿਸੇ ਦੀਆਂ ਤਬਾਹ ਹੋ ਗਈਆਂ, ਜਾਂ ਘਰ ਕੋਠੇ ਮਤਲਬ ਮਕਾਨ ਚੋਈ ਜਾਂਦੇ ਆ, ਉਹਨਾਂ ਨੂੰ ਜਿਹੜਾ ਯੋਗ ਮੁਆਵਜ਼ਾ ਦਿੱਤਾ ਜਾਵੇ।
ਕਿੰਨਾ ਕੁ ਨੁਕਸਾਨ ਪਿੰਡ ਦੇ ਵਿੱਚ ਹੋ ਗਿਆ ਜੀ?
ਨੁਕਸਾਨ ਤਾਂ ਜੀ ਹੁਣ ਫਸਲਾਂ ਜਿਹੜੀਆਂ ਆ, ਦੋ ਸੌ ਏਕੜ ਦੇ ਕਰੀਬ ਹੈਗੀ ਹੈ ਛਨੀ ਗਾਉਂ ਤੋਂ ਲੈ ਕੇ ਇੱਥੇ ਆਲੋਵਾਲ ਭੋਲੇਵਾਲ ਦੇ ਜਿਹੜੀ ਜ਼ਮੀਨ ਆ ਜੀ। ਤੇ ਬਾਕੀ ਤਾਂ ਤੁਹਾਨੂੰ ਪਤਾ ਮਕਾਨਾਂ ਦੇ ਵੀ ਹੁਣ ਬਰਸਾਤ ਹਟ ਨਹੀਂ ਰਹੀ, ਦਸ ਦਿਨ ਤੋਂ ਕਰੀਬ ਬਾਰਿਸ਼ ਚੱਲ ਰਹੀ ਹੈ ਤੇ ਮਕਾਨਾਂ ਦੀ ਹਾਲਤ ਬਹੁਤ ਮਾੜੀ ਹੋਈ ਹੈ। ਲੋਕਾਂ ਨੇ ਤਰਪਾਲਾਂ ਪਾਈਆਂ, ਲੈਂਟਰ ਤੱਕ ਚੋਈ ਜਾ ਰਿਹਾ ਜੀ ਹੁਣ।